बस अयोध्या चौंक बलैरो ग्डी ने खर्चे उड़े पे गी दे मोटरसाइकिल कार तो देख सकते हो बलैरो ग्डी जो कि ब्रेक फेल हाउस का जो भी है

ਜਿੱਥਾ ਆਨ ਲੈਕਚਰ ਰਣਾ ਲੱਗਦਾ ਹੈ ਕੋਈ ਬੱਚਾ ਹੋਊਗਾ ਇਹ ਮੋਟਰਸਾਈਕਲ ਵਾਲੇ ਤਾਂ ਕਹਿੰਦੇ ਡੈਡੀ ਹੋ ਚੁੱਕੇ ਨੇ ਆਨ ਦੀ ਸਪੋਰਟ ਜੁਦ ਦੇਖ ਕਰਦੇ ਹਾਂ ਬਸ ਇਹ ਦੋਹੇਲ ਟੋਪ ਦੇ ਕੋਲ ਪੰਪ ਦੇ ਕੋਲ ਬਿਲਕੁਲ ਧਿਆਨਕ ਐਕਸੀਡੈਂਟ ਹੋਇਆ ਗੱਡੀ ਦਾ ਵੀ ਕੁਝ ਨਹੀਂ ਬਚਿਆ ਮੋਟਰਸਾਈਕਲ ਦਾ ਵੀ ਕੁਝ ਨਹੀਂ ਬਚਿਆ ਤੇ ਬਲੇਰੋ ਕੈਟਰਾ ਵੀ ਕੁਝ ਨਹੀਂ ਬਚਿਆ